ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਪੰਜਾਬ ਨਿਊਜ਼ ਬੁਲੇਟਿਨ। ਪੰਜਾਬ 'ਚ ਆਏ ਹੜ੍ਹਾਂ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਪੀੜਤਾਂ ਦੇ ਮੁੜ ਵਸੇਬੇ ਲਈ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾਇਆ ਗਿਆ। ਇਸ ਦੇ ਦਰਮਿਆਨ ਅੱਜ ਪੰਜਾਬ ਵਿਧਾਨ ਸਭਾ 'ਚ aam aadmi party ਦੇ ਵਿਧਾਇਕਾਂ ਤੇ ਮੰਤਰੀਆਂ ਵੱਲੋਂ ਪ੍ਰਧਾਨ ਮੰਤਰੀ narendra modi ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਮੈਂਬਰਾਂ ਵੱਲੋਂ ਮੋਦੀ ਜੀ ਜੁਮਲੇ ਬੰਦ ਕਰੋ ਅਤੇ ਜੁਮਲੇਬਾਜ਼ੀ ਨਹੀਂ ਚਲੇਗੀ ਦੇ ਨਾਅਰੇ ਲਗਾਏ ਗਏ। ਦਰਅਸਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਪ੍ਰਧਾਨ ਮੰਤਰੀ narendra modi ਵੱਲੋਂ ਐਲਾਨੇ ਗਏ 1600 ਕਰੋੜ ਰੁਪਏ ਦੇ ਪੈਕੇਜ ਵਿੱਚੋਂ ਅੱਜ ਤੱਕ ਇੱਕ ਵੀ ਰੁਪਏ ਜਾਰੀ ਨਹੀਂ ਕੀਤੇ ਗਏ। ਵਿੱਤ ਮੰਤਰੀ ਦੇ ਭਾਸ਼ਣ ਮਗਰੋਂ ਸੱਤਾਧਾਰੀ ਧਿਰ ਦੇ ਸਾਰੇ ਮੈਂਬਰਾਂ ਨੇ ਕੇਂਦਰ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਮੈਂਬਰਾਂ ਵੱਲੋਂ ਤਖਤੀਆਂ ਵੀ ਲਿਆਂਦੀਆਂ ਗਈਆਂ, ਜਿਸ ਉੱਪਰ ਮੋਦੀ ਜੀ 1600 ਕਰੋੜ ਦਾ ਜੁਮਲਾ ਲਿਖਿਆ ਹੋਇਆ ਸੀ, ਜਿਸ ਮਗਰੋਂ ਸਦਨ ਦੀ ਕਾਰਵਾਈ 20 ਮਿੰਟ ਲਈ ਮੁਲਤਵੀ ਕਰ ਦਿੱਤੀ ਗਈ ਸੀ।
ਉਹ ਮੋਦੀ ਸਾਹਿਬ ਦੀ ਏਜੰਟ ਬਣ ਕੇ, ਭਾਰਤੀ ਜਨਤਾ ਪਾਰਟੀ ਦੀ ਏਜੰਟ ਬਣ ਕੇ ਕਿਸ ਤਰ੍ਹਾਂ bjp ਨੂੰ ਪ੍ਰੋਟੈਕਟ ਕਰਨ ਦਾ ਕੰਮ ਕਰ ਰਹੀ ਆ, ਜਦੋਂ ਕਿ ਭਾਰਤੀ ਜਨਤਾ ਪਾਰਟੀ ਦੇ ਦੋ ਮੈਂਬਰ ਨੇ ਚੁਣੇ ਹੋਏ, ਉਹ ਦੋਨੇ ਹੀ ਸਦਨ 'ਚ ਗੈਰ ਹਾਜ਼ਰ ਨੇ। ਇਹ ਗੈਰ ਜ਼ਿੰਮੇਵਾਰਾਨਾ ਰੋਲ ਭਾਰਤੀ ਜਨਤਾ ਪਾਰਟੀ ਜਿੱਥੇ ਨਿਭਾ ਰਹੀ ਆ, ਉੱਥੇ ਨਾਲ ਦੀ ਨਾਲ congress ਪਾਰਟੀ ਜਿਹੜੀ ਆ ਉਹ ਵਿਧਾਨ ਸਭਾ 'ਚ ਭਾਰਤੀ ਜਨਤਾ ਪਾਰਟੀ ਦਾ ਪੱਖ ਪੂਰ ਰਹੀ ਆ। ਅੱਜ ਸਾਡੇ ਸਾਰੇ ਮੈਂਬਰ ਸਾਹਿਬਾਨ ਨੇ ਜਦੋਂ ਮੋਦੀ ਸਰਕਾਰ ਦਾ, ਜਦੋਂ ਭਾਰਤੀ ਜਨਤਾ ਪਾਰਟੀ ਦਾ ਕੱਚਾ ਚਿੱਠਾ ਸੁਣਿਆ, ਜਿਹੜਾ ਮੈਂ ਕੱਚਾ ਚਿੱਠਾ ਭਾਰਤੀ ਜਨਤਾ ਪਾਰਟੀ ਦੇ ਜਦੋਂ ਮੈਂਬਰ ਸਾਹਿਬਾਨ ਨੂੰ ਦੱਸਿਆ ਕਿ ਇੱਕ ਵੀ ਰੁਪਇਆ 1600 ਕਰੋੜ ਚੋਂ 1 ਰੁਪਇਆ ਅੱਜ ਤੱਕ ਟ੍ਰੈਜਰੀ 'ਚ ਨਹੀਂ ਆਇਆ, ਅੱਜ ਤੱਕ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਇਆ। ਔਰ ਇਹ ਵੀ ਜੁਮਲਾ ਹੋ ਨਿਬੜਿਆ ਮੋਦੀ ਸਾਹਿਬ ਦਾ, 1600 ਕਰੋੜ ਰੁਪਇਆ ਵੀ ਮੋਦੀ ਸਾਹਿਬ ਦਾ ਇੱਕ ਜੁਮਲਾ ਗਾ। ਅੱਜ ਉਹਨਾਂ ਨੂੰ ਆਇਆਂ ਨੂੰ ਵੀ ਲਗਭਗ 15 ਦਿਨ ਹੋ ਗਏ, ਮੋਦੀ ਸਾਹਿਬ ਨੂੰ ਪੰਜਾਬ ਚ ਆਇਆਂ ਨੂੰ ਵੀ ਲਗਭਗ 15-20 ਦਿਨ ਦਾ ਸਮਾਂ ਹੋ ਗਿਆ, ਔਰ 20 ਦਿਨਾਂ ਬਾਅਦ ਵੀ ਮੋਦੀ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ 1 ਰੁਪਈਆ ਨਹੀਂ ਭੇਜਿਆ।
ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਫੇਰੀ ਤੋਂ ਤੀਜੇ ਦਿਨ ਬਾਅਦ ਅੱਜ ਸ਼੍ਰੋਮਣੀ akali dal ਦੇ ਪ੍ਰਧਾਨ sukhbir singh badal ਅਤੇ ਬੀਬਾ ਹਰਸਿਮਰਤ ਕੌਰ ਬਾਦਲ ਵੀ ਨਾਭਾ ਜੇਲ੍ਹ 'ਚ ਬੰਦ ਬਿਕਰਮ ਮਜੀਠੀਆ ਨੂੰ ਮਿਲਣ ਪਹੁੰਚੇ। ਪਰ ਇਸ ਸਭ ਦੇ ਦਰਮਿਆਨ ਵੱਡੀ ਗਿਣਤੀ 'ਚ ਕਈ ਅਕਾਲੀ ਵਰਕਰ ਅਤੇ ਆਗੂ ਵੀ ਬਿਕਰਮ ਮਜੀਠੀਆ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ, ਪਰ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਬਾਹਰ ਹੀ ਰੋਕ ਦਿੱਤਾ ਗਿਆ, ਜਿਸ ਤੋਂ ਬਾਅਦ ਅਕਾਲੀ ਵਰਕਰਾਂ ਦੀ ਪੁਲਿਸ ਦੇ ਨਾਲ ਤਿੱਖੀ ਬਹਿਸ ਵੀ ਹੁੰਦੀ ਹੋਈ ਦਿਖਾਈ ਦਿੱਤੀ। ਸ਼੍ਰੋਮਣੀ akali dal ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਭੁੰਦੜ ਵੀ ਪ੍ਰਸ਼ਾਸਨ ਦੇ ਵੱਲੋਂ ਜੇਲ੍ਹ ਦੇ ਬਾਹਰ ਹੀ ਰੋਕ ਦਿੱਤੇ ਗਏ, ਜਿਸ ਤੋਂ ਬਾਅਦ ਬਲਵਿੰਦਰ ਸਿੰਘ ਭੁੰਦੜ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਬਲਵਿੰਦਰ ਸਿੰਘ ਭੁੰਦੜ ਨੇ ਕਿਹਾ ਕਿ ਪੰਜਾਬ ਸਰਕਾਰ ਮਜੀਠੀਆ ਨਾਲ ਬਦਲਾਖੋਰੀ ਦੀ ਨੀਤੀ ਤਹਿਤ ਕਾਰਵਾਈ ਕਰ ਰਹੀ ਹੈ। ਮਜੀਠੀਆ ਤੇ ਲੱਗੇ ਦੋਸ਼ ਹਾਲੇ ਤੱਕ ਸਿੱਧ ਨਹੀਂ ਹੋਏ, ਫਿਰ ਵੀ ਉਸ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਉਹਨਾਂ ਨੇ ਕਿਹਾ ਕਿ ਮਜੀਠੀਆ ਨੂੰ ਪਰਿਵਾਰਕ ਮੈਂਬਰਾਂ ਨਾਲ ਜੰਗਲੇ ਵਿੱਚੋਂ ਮਿਲਵਾਇਆ ਜਾ ਰਿਹਾ ਹੈ। ਇਸ ਤਰ੍ਹਾਂ ਦਾ ਵਤੀਰਾ ਕਿਸੇ ਕਤਲ ਦੇ ਕੈਦੀ ਦੇ ਨਾਲ ਵੀ ਨਹੀਂ ਕੀਤਾ ਜਾਂਦਾ।
ਕੋਈ ਅਜੇ ਤੱਕ ਕੇਸ ਨਹੀਂ ਸਾਬਤ ਹੋਇਆ, ਉਹਨੂੰ ਮਿਲਣ ਹੀ ਨਾ ਦੇਣਾ। ਉਹਦੇ ਘਰ ਵਾਲੀ ਬੀਬੀ ਆਈ ਹੈ ਗਨੀਬ ਕੌਰ, ਉਹਨੂੰ ਨਹੀਂ ਮਿਲਣ ਦਿੱਤਾ। ਜੇ ਮਿਲੇ ਤਾਂ ਉਹਦੇ ਵਿੱਚ ਦੀ ਮਿਲੇ, ਜੰਗਲੇ ਵਿੱਚ ਦੀ ਮਿਲੇ, ਜਿਵੇਂ 20 ਸਾਲਾਂ ਕੈਦੀ ਜਾਂ ਕਤਲ ਦਾ ਕੈਦੀ ਮਿਲਦਾ। ਅੱਜ ਪ੍ਰਧਾਨ ਜੀ ਜਾ ਰਹੇ ਨੇ, ਅਸੀਂ ਆਏ, ਸਾਨੂੰ ਤਾਂ ਜਵਾਬ ਹੀ ਦਿੱਤਾ ਕਿ ਨਾ ਉਹ, ਅਸੀਂ ਹਾਰ ਕੇ ਚੁੱਪ ਕਰਕੇ ਇੱਥੇ ਖੜ੍ਹ ਗਏ ਕਿ ਅਸੀਂ ਤਾਂ ਜੋ ਭਾਈ ਠੀਕ ਹੈ ਹੁਕਮ ਹੈ, ਅਸੀਂ ਧੱਕਾ ਬੱਕਾ ਨਹੀਂ ਕਰਨਾ।
ਬੀਤੇ ਦਿਨ ਡੇਰਾ ਬਿਆਸ ਮੁਖੀ ਆਏ ਨੇ, ਕੀ ਮਾਇਨੇ ਰੱਖਦਾ ਜੀ?
ਇਸ ਕਰਕੇ ਹੁਣ ਅੱਜ ਵੀ ਜੇ ਮਿਲ ਰਹੇ ਨੇ ਤਾਂ ਪ੍ਰਧਾਨ ਜੀ ਤੇ ਬੀਬਾ ਜੀ ਮਿਲੇ ਨੇ ਇਕੱਲੇ, ਸਾਨੂੰ ਸਾਰਿਆਂ ਨੂੰ ਜਵਾਬ ਦਿੱਤਾ। ਇਸੇ ਕਰਕੇ ਅਸੀਂ ਸਾਈਡ ਇਕੱਲਾ ਪ੍ਰਧਾਨ ਜੀ ਸੁਖਬੀਰ ਸਿੰਘ ਨਾਲ ਤਾਂ ਮੈਂ ਖੜਾ ਹੀ ਹਾਂ ਤੁਹਾਡੇ ਕੋਲੇ, ਸਿਕੰਦਰ ਸਿੰਘ ਮਲੂਕਾ ਜੀ, ਐਨ ਕੇ ਸ਼ਰਮਾ ਜੀ, ਹੋਰ ਨਾਲ ਕਾਫੀ ਸਾਡੇ ਸੀਨੀਅਰ ਬੰਦੇ ਆਏ।
ਅੱਜ ਕੌਣ ਕੌਣ ਆ ਨਾਲ ਜੀ ਪ੍ਰਧਾਨ ਜੀ ਦੇ ਅੱਜ ਕੱਲ੍ਹ? ਉਹਨਾਂ ਦੇ ਵਾਈਫ ਵੀ ਨੇ ਗਨੀਬ ਕੌਰ ਤੇ ਸਿਸਟਰ ਹਰਸਿਮਰਤ ਕੌਰ ਬਾਦਲ।
ਨਹੀਂ, ਉਹ ਨਹੀਂ ਆਏ ਅੱਜ। ਉਹ ਤਾਂ ਗਏ ਨੇ ਬੀਬਾ ਜੀ, ਤੇ ਬੀਬਾ ਜੀ ਨਾਲ ਗਏ।
ਅੱਛਾ ਜੀ।
ਸੋ ਲੇਕਿਨ ਉਹਨੂੰ ਜੰਗਲੇ ਵਿੱਚ ਦੀ ਮਿਲਾ ਰਹੇ ਨੇਗੇ, ਇਹ ਤੇ ਇੱਕ ਹੋਰ ਕਰੂਅਲਟੀ ਹੈ ਕੋਈ। ਉਹ ਇਹ ਤਾਂ ਹੈ ਨਹੀਂ ਕਿ ਕ੍ਰਿਮੀਨਲ ਕੈਦੀ ਨੇ ਜਾਂ ਕੋਈ ਕੈਦੀ ਹੋ ਚੁੱਕੇ ਨੇ, ਇਹ ਤਾਂ ਕੁਛ ਵੀ ਨਹੀਂ, ਕੱਚਾ ਕੇਸ ਹੈ, ਕੋਈ ਸਾਬਤ ਹੀ ਨਹੀਂ ਕਰ ਸਕੇ। ਸੋ ਮੈਂ ਸਮਝਦਾ ਕਿ ਇਸ ਤੋਂ ਵੱਡੀ ਇਹ ਜਾਤਿਕ ਦੁਸ਼ਮਣੀ ਦੇ ਤੌਰ 'ਤੇ ਕੇਸ ਕਰ ਰਹੇ ਨੇ। ਜਦੋਂ ਇਹ ਆਪ ਜੇਲ੍ਹ ਸੀ ਤੇ ਇਹਨਾਂ ਨੂੰ ਮਿਲਣ ਦੇ ਦਿੰਦੇ ਸੀ ਦਿੱਲੀ ਵਾਲੇ, ਉਹਨਾਂ ਨੂੰ ਜਵਾਬ ਨਹੀਂ ਸੀ ਦਿੰਦੇ। ਸੋ ਤੁਸੀਂ ਮਿਲਣ ਦਾ ਤਾਂ ਇੱਕ ਹੱਕ ਹੈ, ਰਾਈਟ ਹੈ। ਉਹ ਤਾਂ 20 ਸਾਲਾਂ ਕੈਦੀ ਵੀ ਕਤਲ ਦੇ ਕੈਦੀ ਨੂੰ ਮਿਲਣ ਦਾ ਹੱਕ ਹੁੰਦਾ, ਪਰਿਵਾਰ ਨੂੰ ਤਰੀਕੇ ਸਿਰ ਮਿਲਾਉਂਦੇ ਨੇ।
ਸ਼ਹੀਦ ਭਗਤ ਸਿੰਘ ਕੌਮਾਂਤਰੀ ਹਵਾਈ ਅੱਡੇ ਦੇ ਰਨਵੇ ਦੀ ਮੁਰੰਮਤ ਲਈ 26 ਅਕਤੂਬਰ ਤੋਂ 7 ਨਵੰਬਰ ਤੱਕ ਸਾਰੀਆਂ ਉਡਾਨਾਂ ਬੰਦ ਰਹਿਣਗੀਆਂ। ਹਵਾਈ ਅੱਡੇ ਦੇ CEO ਅਜੇ ਵਰਮਾ ਨੇ ਦੱਸਿਆ ਕਿ ਰਨਵੇ 29 ਅਤੇ 11 ਤੇ ਪੋਲੀਮਰ ਮੋਡੀਫਾਈਡ ਇਮਲਸ਼ਨ ਦਾ ਕੰਮ ਹੋਣਾ ਹੈ। ਨਾਲ ਹੀ ਗਰਾਊਂਡ ਲਾਈਟਿੰਗ ਸਿਸਟਮ ਵੀ ਅਪਗ੍ਰੇਡ ਕੀਤਾ ਜਾਵੇਗਾ। ਇਸ ਦੌਰਾਨ ਹੈਲੀਕਾਪਟਰ ਵਰਗੀਆਂ ਰੋਟਰੀ ਵਿੰਗ ਏਅਰਕ੍ਰਾਫਟ ਨੂੰ ਪਹਿਲਾਂ ਇਜਾਜ਼ਤ ਮਿਲਣ ਤੇ ਉਡਾਨ ਭਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਜਾਣਕਾਰੀ ਮੁਤਾਬਕ ਹਵਾਈ ਅੱਡੇ ਤੇ ਬਣੇ ਰਨਵੇ ਨੂੰ ਏਅਰ ਫੋਰਸ ਤੇ ਸਿਵਲ ਏਅਰਲਾਈਨਸ ਵੀ ਵਰਤੋਂ ਕਰਦੀਆਂ ਨੇ, ਇਸ ਲਈ ਸਮੇਂ-ਸਮੇਂ ਤੇ ਰਨਵੇ ਦਾ ਕੰਮ ਕੀਤਾ ਜਾਂਦਾ ਹੈ। ਹਵਾਈ ਅੱਡੇ ਤੋਂ ਉਡਾਨਾਂ ਦੀ ਬੁਕਿੰਗ ਵੀ ਏਅਰਲਾਈਨਸ ਕੰਪਨੀਆਂ ਨੇ 26 ਅਕਤੂਬਰ ਤੋਂ 7 ਨਵੰਬਰ ਤੱਕ ਬੰਦ ਕਰ ਦਿੱਤੀਆਂ ਨੇ। ਏਅਰਪੋਰਟ ਅਥਾਰਟੀ ਦੇ CEO ਦਾ ਕਹਿਣਾ ਹੈ ਕਿ ਹਵਾਈ ਅੱਡਾ ਬੰਦ ਹੋਣ ਦੀ ਸੂਚਨਾ ਸਾਰੀਆਂ ਕੰਪਨੀਆਂ ਨੂੰ ਦੇ ਦਿੱਤੀ ਗਈ ਹੈ। ਅਧਿਕਾਰੀਆਂ ਨੇ ਦੱਸਿਆ ਕਿ ਇਸ ਦੌਰਾਨ ਜਿਨ੍ਹਾਂ ਯਾਤਰੀਆਂ ਦੀ ਬੁਕਿੰਗ ਕੀਤੀ ਹੋਈ ਹੈ, ਉਹਨਾਂ ਦਾ ਰਿਫੰਡ ਵਾਪਸ ਕੀਤਾ ਜਾ ਰਿਹਾ ਹੈ। ਉਮੀਦ ਹੈ ਕਿ ਅਥਾਰਟੀ ਵੱਲੋਂ ਰਨਵੇ 11 ਤੇ ਇੰਟਰਮੈਂਟ ਲੈਂਡਿੰਗ ਸਿਸਟਮ Cat 2 upgrade ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾ ਸਕਦੀ ਹੈ। ਹਾਲਾਂਕਿ ਅਧਿਕਾਰੀਆਂ ਵੱਲੋਂ ILS system ਬਾਰੇ ਕੋਈ ਬੋਲਣ ਲਈ ਤਿਆਰ ਨਹੀਂ ਹੈ। ਇਸ ਨੂੰ ਅਪਗ੍ਰੇਡ ਕਰਨ ਲਈ ਅਥਾਰਟੀ ਵੱਲੋਂ ਕੋਰੀਆ ਤੋਂ ਕਰੀਬ 2 ਕਰੋੜ ਰੁਪਏ ਖਰਚ ਕਰਕੇ ਲਾਈਟਿੰਗ ਨੂੰ ਅਪਗ੍ਰੇਡ ਕਰਨ ਦਾ ਯੰਤਰ ਮੰਗਵਾਇਆ ਜਾ ਰਿਹਾ ਹੈ। ਆਉਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਸ਼੍ਰੋਮਣੀ akali dal ਵੱਲੋਂ ਤਿਆਰੀਆਂ ਆਰੰਭ ਕਰ ਦਿੱਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਹਲਕਾ ਅਮਲੋਹ 'ਚ ਸ਼੍ਰੋਮਣੀ akali dal ਦੀ ਕੋਰ ਕਮੇਟੀ ਮੈਂਬਰਾਂ ਤੇ ਹਲਕਾ ਅਮਲੋਹ ਦੇ ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਵੱਲੋਂ ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਕੀਤੀਆਂ ਗਈਆਂ। ਇਸ ਮੌਕੇ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਕਿਹਾ ਕਿ ਸ਼੍ਰੋਮਣੀ akali dal ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈ। ਇਹਨਾਂ ਚੋਣਾਂ ਵਿੱਚ ਵਰਕਰਾਂ ਅਤੇ ਆਗੂਆਂ ਨਾਲ ਸਲਾਹ ਮਸ਼ਵਰਾ ਕਰਨ ਉਪਰੰਤ ਚੰਗੇ ਤੇ ਸਾਫ਼ ਸੁਥਰੇ ਅਕਸ ਵਾਲੇ ਉਮੀਦਵਾਰ ਨੂੰ ਟਿਕਟਾਂ ਦੇ ਕੇ ਚੋਣ ਮੈਦਾਨ 'ਚ ਉਤਾਰਿਆ ਜਾਵੇਗਾ। ਰਾਜੂ ਖੰਨਾ ਨੇ ਕਿਹਾ ਕਿ ਸਾਰੇ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਜਿੱਥੇ ਪਹਿਲਾਂ ਅਸੀਂ ਸ਼੍ਰੋਮਣੀ akali dal ਵੱਲੋਂ ਲੋੜਵੰਦ ਪਰਿਵਾਰਾਂ ਦੀ ਵੱਡੇ ਪੱਧਰ ਤੇ ਮਦਦ ਕੀਤੀ ਜਾ ਰਹੀ ਹੈ, ਉੱਥੇ ਹੀ ਹਲਕਾ ਅਮਲੋਹ ਤੋਂ 400 ਕੁਇੰਟਲ ਕਣਕ ਅਤੇ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਪ੍ਰਮਾਣਿਤ 200 ਕੁਇੰਟਲ ਫਸਲਾਂ ਦੇ ਬੀਜ ਲੋੜਵੰਦ ਕਿਸਾਨਾਂ ਨੂੰ ਮੁਹੱਈਆ ਕਰਵਾਏ ਜਾਣਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਿੰਡ ਝਮਾਲਾ ਵਿਖੇ, ਗੁਰਦੁਆਰਾ ਵਿਖੇ ਝਮਾਲਾ ਜ਼ੋਨ ਦੇ ਜੋ ਸਾਡੇ ਜ਼ਿਲ੍ਹਾ ਬਲਾਕ ਸੰਮਤੀ ਦੀਆਂ ਉਸ ਦੀ ਮੀਟਿੰਗਾਂ ਵੀ ਕਰ ਰਹੇ ਹਾਂ ਅਤੇ ਨਾਲ ਨਾਲ ਜੋ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜੋ ਸ਼੍ਰੋਮਣੀ ਅਕਾਲੀ ਦੇ ਪ੍ਰਧਾਨ ਸਾਹਿਬ sukhbir singh badal ਜੀ ਵੱਲੋਂ ਜਿੱਥੇ ਆਪ 500 ਕੁਇੰਟਲ ਪਸ਼ੂਆਂ ਦਾ ਚਾਰਾ, ਉਹਦੇ ਨਾਲ 500 ਦੇ ਕਰੀਬ ਫੋਗਿੰਗ ਮਸ਼ੀਨਾਂ, ਲੱਖਾਂ ਰੁਪਈਆਂ ਦਾ ਡੀਜ਼ਲ ਭੇਜ ਕੇ ਲੱਖਾਂ ਲੀਟਰ ਡੀਜ਼ਲ ਭੇਜਿਆ ਗਿਆ ਅਤੇ ਬਿਸਤਰੇ, ਤੁਹਾਡੀਆਂ ਮੱਛਰਦਾਨੀਆਂ ਦੀ ਗੱਲ ਕਰ ਲਈਏ, ਤੂੜੀ ਦੇ ਗੱਠਾਂ ਬਣਾ ਬਣਾ ਭੇਜ ਰਹੇ ਹਾਂ। ਅਤੇ ਹੁਣ ਫੈਸਲਾ ਕੀਤਾ ਕਿ ਆਪਾਂ ਜਿੱਥੇ ਬੀਜ ਦੀ ਬੜੀ ਸਖਤ ਲੋੜ ਆ, ਕਿਉਂਕਿ ਸਾਰਾ ਜਿੱਥੇ ਪਾਣੀ 5-5 ਫੁੱਟ ਪਾਣੀ ਹੈਗਾ, ਲੋਕਾਂ ਦਾ ਬੀਜ ਵਿੱਚ ਹੜ੍ਹ ਗਿਆ, ਵਿੱਚ ਲੋਕਾਂ ਦੇ ਖਾਣ ਲਈ ਕਣਕ ਖਰਾਬ ਹੋ ਗਈ, ਆਟਾ ਖਰਾਬ ਹੋ ਗਿਆ। ਸੋ ਉਹਨਾਂ ਸਾਰੇ ਲੋੜਵੰਦ ਪਰਿਵਾਰਾਂ ਨੂੰ ਸ਼੍ਰੋਮਣੀ akali dal ਦੇ ਵੱਲੋਂ ਪ੍ਰਧਾਨ ਸਾਹਿਬ ਦਾ ਹੁਕਮ ਹੋਇਆ ਕਿ ਅਸੀਂ ਆਪਣੇ ਹਲਕੇ ਚੋਂ 400 ਕੁਇੰਟਲ ਕਣਕ ਅਤੇ 200 ਕੁਇੰਟਲ ਬੀਜ ਜੋ ਪੀਯੂ ਯੂਨੀਵਰਸਿਟੀ ਵੱਲੋਂ ਸਰਟੀਫਾਈਡ ਵੀ ਹੋਊਗਾ, 200 ਕੁਇੰਟਲ ਬੀਜ ਦਾ ਪ੍ਰਬੰਧ ਕਰਕੇ ਦੇ ਰਹੇ ਹਾਂ ਅਤੇ 400 ਕੁਇੰਟਲ ਕਣਕ ਦਾ ਪ੍ਰਬੰਧ ਕਰਕੇ ਜਲਦੀ ਉਹਨਾਂ ਲੋੜਵੰਦਾਂ ਕੋਲ ਪਹੁੰਚਾਇਆ ਜਾਊਗਾ ਤਾਂ ਕਿ ਉਹਨਾਂ ਦੀ ਸਮੇਂ ਸਿਰ ਮਦਦ ਕਰ ਸਕੀਏ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਖਾਸ ਕਰਕੇ ਸਮੁੱਚਾ ਸ਼੍ਰੋਮਣੀ akali dal ਦਾ, ਸ਼੍ਰੋਮਣੀ akali dal ਦੇ ਪ੍ਰਧਾਨ ਸਾਹਿਬ ਦਾ, ਜਿਹਨੇ ਸਭ ਤੋਂ ਪਹਿਲਾਂ ਪੰਜਾਬ ਦੀ ਹੜ੍ਹ ਪੀੜਤਾਂ ਦੀ ਬਾਂਹ ਫੜੀ। ਦੇਖੋ, ਅੱਜ ਪੰਜਾਬ ਸਰਕਾਰ ਫੇਲ ਹੋ ਗਈ ਬੁਰੀ ਤਰ੍ਹਾਂ, ਕੇਂਦਰ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਗਈ ਅਤੇ ਜੇ ਅਸੀਂ ਇਹ ਨਹੀਂ ਕਹਿੰਦੇ ਵੀ ਕਰਨ ਵਾਲਾ ਕਰਾਉਣ ਵਾਲਾ ਤਾਂ ਉਹ ਅਕਾਲ ਪੁਰਖ ਹੈ ਸੇਵਾ, ਪਰ ਜ਼ਖਮਾਂ 'ਤੇ ਮੱਲ੍ਹਮ ਲਾਉਣ ਵਾਲਾ ਕੰਮ ਕੀਤਾ ਅਤੇ ਨਾ ਕਿ ਦੂਜੀਆਂ ਪਾਰਟੀ ਸਰਕਾਰਾਂ ਸਭ ਹੱਥ ਖੜ੍ਹੇ ਕਰ ਗਈਆਂ।
ਪੰਜਾਬ 'ਚ ਹੜ੍ਹਾਂ ਕਾਰਨ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜਿਸ ਕਾਰਨ ਬਿਆਸ ਦਰਿਆ ਦੀ ਮਾਰ ਤੋਂ ਪ੍ਰਭਾਵਿਤ ਕਿਸਾਨਾਂ ਵੱਲੋਂ ਡੇਰਾ ਬਿਆਸ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਹੈ। ਕਿਸਾਨਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਡੇਰਾ ਬਿਆਸ ਵੱਲੋਂ ਦਰਿਆ ਦੇ ਵਹਾਅ ਨਾਲ ਕੀਤੀ ਛੇੜਛਾੜ ਦੇ ਚੱਲਦੇ ਦਰਿਆ ਨੇ ਆਪਣਾ ਵਹਿਣ ਮੋੜ ਲਿਆ ਹੈ, ਜਿਸ ਕਾਰਨ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਜਿੱਥੇ ਖਰਾਬ ਹੋ ਗਈ, ਉੱਥੇ ਹੀ ਸੈਂਕੜੇ ਏਕੜ ਜ਼ਮੀਨ ਦਰਿਆ 'ਚ ਸਮਾ ਗਈ ਹੈ। ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਕਪੂਰਥਲਾ ਦਾ ਘਿਰਾਓ ਕੀਤਾ ਗਿਆ ਅਤੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ ਅਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ ਕਿਹਾ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਪ੍ਰਸ਼ਾਸਨ ਵੱਲੋਂ ਕਾਰਵਾਈ ਨੂੰ ਲਟਕਾਇਆ ਜਾ ਰਿਹਾ ਹੈ। ਕਿਸਾਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਕੋਲ ਉਹਨਾਂ ਨੇ ਇਸ ਮਾਮਲੇ ਨੂੰ ਗੱਲਬਾਤ 'ਚ ਚੁੱਕਿਆ ਸੀ, ਪਰ ਹਾਲੇ ਤੱਕ ਕੋਈ ਵੀ ਹੱਲ ਨਹੀਂ ਹੋਇਆ।
ਦੇਖੋ ਜੀ, ਗੱਲ ਇਹ ਹੈ, ਕਿ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਹੈ ਕਿ ਕਿਸਾਨ ਜਿਹੜੇ ਨੇ, ਇਹ ਨਾ ਤੇ ਵਜ੍ਹਾ ਵੇਖਦੇ ਆ ਤੇ ਨਾ ਕੋਈ ਜਗ੍ਹਾ, ਤੇ ਧਰਨੇ ਲਾ ਦਿੰਦੇ ਆ। ਮੈਂ bhagwant mann ਨੂੰ ਇਸ ਤੁਹਾਡੇ ਚੈਨਲਾਂ ਦੇ ਰਾਹੀਂ ਦੱਸਣਾ ਚਾਹੁੰਦਾ, ਭਗਵੰਤ ਮਾਨਾ, ਤੂੰ ਤੇ ਲੋਕਾਂ ਦੀ ਫਰਿਆਦ ਕੀ ਸੁਣਨੀ ਸੀ, ਤੂੰ ਤਾਂ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਟਿੱਚ ਜਾਣਿਆ। ਔਰ ਤੇਰੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਨੇ, deputy commissioner Kapurthala, deputy commissioner Amritsar, ਇਹਨਾਂ ਸਾਰੇ ਡੀਸੀਆਂ ਦੀ ਔਰ ਜਿਹੜਾ ਜਲ ਸਰੋਤ ਸਕੱਤਰ ਕ੍ਰਿਸ਼ਨ ਕੁਮਾਰ ਹੈ, ਇਹ ਡੇਰਾ ਰਾਧਾ ਸੁਆਮੀ ਦੇ ਸਾਰੇ ਤਲੇ ਚੱਟ ਨੇ। ਹਾਈ ਕੋਰਟ ਚੋਂ 30/5/24 ਦੇ ਆਰਡਰ ਹੋਏ ਨੇ ਕਿ ਜਿਹੜਾ ਡੇਰਾ ਰਾਧਾ ਸੁਆਮੀ ਬਿਆਸ ਦਰਿਆ ਬਿਆਸ ਨੂੰ ਸੱਜੇ ਪਾਸੇ ਤੋਂ ਧੱਕ ਕੇ ਖੱਬੇ ਪਾਸੇ ਨੂੰ ਲਿਆ ਰਿਹਾ, ਜਿਹਦੇ ਚੋਂ ਇਹਨੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉੱਤੇ ਨਜਾਇਜ਼ ਕਬਜ਼ੇ ਕੀਤੇ ਨੇ, ਤੇ ਇੱਥੇ ਰੋਕ ਲਾਈ ਜਾਵੇ।
Municipal EMPLOYEES Action Committee Punjab ਦੇ ਸੱਦੇ ਤੇ ਨਗਰ ਨਿਗਮ ਹੁਸ਼ਿਆਰਪੁਰ ਦੇ ਸਫਾਈ ਕਰਮਚਾਰੀਆਂ ਦੀ ਹੜਤਾਲ ਅੱਜ 8ਵੇਂ ਦਿਨ ਵੀ ਜਾਰੀ ਰਹੀ, ਜਿਸ ਕਾਰਨ ਜਗ੍ਹਾ ਜਗ੍ਹਾ ਫੈਲੀ ਗੰਦਗੀ ਕਾਰਨ ਸ਼ਹਿਰ ਕੂੜੇ ਦੇ ਢੇਰ 'ਚ ਬਦਲਿਆ ਨਜ਼ਰ ਆ ਰਿਹਾ ਹੈ ਅਤੇ ਗੰਦਗੀ ਦੇ ਚੱਲਦਿਆਂ ਲੋਕਾਂ ਦਾ ਜਿਉਣਾ ਮੁਹਾਲ ਹੋਇਆ ਪਿਆ ਹੈ। ਦੂਸਰੇ ਪਾਸੇ ਤਿਉਹਾਰੀ ਸੀਜ਼ਨ ਦੇ ਚੱਲਦਿਆਂ ਸ਼ਹਿਰ 'ਚ ਹਰ ਪਾਸੇ ਗੰਦਗੀ ਦੇ ਢੇਰ ਲੱਗਣ ਕਾਰਨ ਲੋਕਾਂ ਲਈ ਵੱਡੀ ਸਿਰਦਰਦੀ ਦਾ ਕਾਰਨ ਬਣਿਆ ਹੋਇਆ ਹੈ। ਸਫਾਈ ਕਰਮਚਾਰੀਆਂ ਦੀ ਹੜਤਾਲ ਦੇ ਕਾਰਨ ਸਿਵਲ ਹਸਪਤਾਲ ਨਜ਼ਦੀਕ ਸੁਤੇਹਰੀ ਚੌਂਕ, ਕਣਕ ਮੰਡੀ ਚੌਂਕ, ਰੇਲਵੇ ਰੋਡ, DAV college ਨਜ਼ਦੀਕ ਅਤੇ ਹੋਰਨਾਂ ਪ੍ਰਮੁੱਖ ਸਥਾਨਾਂ ਤੇ ਗੰਦਗੀ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਨੇ, ਜਿਸ ਕਾਰਨ ਸ਼ਹਿਰ 'ਚ ਬਿਮਾਰੀਆਂ ਦੇ ਫੈਲਣ ਦਾ ਵੀ ਖਤਰਾ ਬਣ ਗਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਕਈ ਕੌਂਸਲਰ ਵੀ ਸਫਾਈ ਕਰਮਚਾਰੀਆਂ ਦੀ ਹੜਤਾਲ ਦੀ ਹਮਾਇਤ ਵਿੱਚ ਨਿੱਤਰ ਆਏ ਨੇ।
ਜਿਹੜੀ ਇਹ ਸਟ੍ਰਾਈਕ ਕੀਤੀ ਜਾ ਰਹੀ ਆ, ਆਪਾਂ ਇਹ ਸਟ੍ਰਾਈਕ ਜਿਹੜੀ ਆਪਣੇ ਹੱਕ ਹਕੂਕ ਵਾਸਤੇ ਬਿਠਾਈ ਆ, ਨਾ ਕਿ ਅਸੀਂ ਕੋਈ ਇੱਥੇ ਸ਼ਰਾਰਤ ਕੀਤੀ ਗਈ ਆ ਜਾਂ ਕੋਈ ਜਾਣ ਬੁੱਝ ਕੇ ਹੜਤਾਲ ਬਹਾਲੀ ਗਈ ਆ, ਐਦਾਂ ਦਾ ਕੁਝ ਨਹੀਂ ਆ। ਸੋ ਜਿਹੜੀ ਪੰਜਾਬ ਸਰਕਾਰ ਨੇ ਅੱਜ ਤੋਂ 15 ਦਿਨ ਪਹਿਲਾਂ ਪੂਰੇ ਪੰਜਾਬ ਭਰ ਦੇ ਈਓ ਤੇ ਕਮਿਸ਼ਨਰਾਂ ਨੂੰ ਧੱਕੇ ਦੇ ਨਾਲ ਟੈਂਡਰ ਪਵਾ ਕੇ ਸਾਰਾ ਮਹਿਕਮਾ ਹੀ ਠੇਕੇ ਤੇ ਦੇਣ ਨੂੰ, ਪੂਰਾ ਲੋਕਲ ਬਾਡੀ ਮਹਿਕਮਾ ਸਾਰੇ ਦਾ ਸਾਰਾ ਠੇਕੇ ਤੇ ਦੇਣ ਨੂੰ ਜਿਹੜੇ ਮਤੇ ਪਾਏ ਸੀ, ਉਹ ਮਤੇ ਕੈਂਸਲ ਕਰਵਾਉਣ ਵਾਸਤੇ ਔਰ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਸਤੇ ਜਿਹੜੀ ਇਹ ਸਟ੍ਰਾਈਕ ਆ ਅਣਮਿੱਥੇ ਸਮੇਂ 'ਚ ਕੀਤੀ ਗਈ ਆ।